ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਜੀ ਬਣਾਉਣ ਲੱਗੇ ਆ ਆਪਾਂ ਦਹੀਂ ਭੱਲੇ। ਦਹੀਂ ਭੱਲੇ ਬਣਾਉਣ ਵਾਸਤੇ ਜਿਹੜੀ ਉੜਦ ਦਾਲ ਆ ਉਹ ਆਪਾਂ ਭੇਂ ਲਈ ਆ ਤੇ ਉਹਦੇ ਵਿੱਚ ਥੋੜੀ ਜਿਹੀ ਆਪਾਂ ਕੀਤੀ ਐਡ ਜੀ ਮੂੰਗ ਦਾਲ। ਜਿੱਦਾਂ ਅੱਧੀ ਕੌਲੀ ਲਈ ਆ ਉੜਦ ਦਾਲ ਤੇ ਉਸ ਤੋਂ ਵੀ ਹਾਫ ਜਿਹੜੀ ਮੂੰਗ ਦਾਲ ਆ ਉਹ ਮਿਕਸ ਕੀਤੀ ਆ। ਉੜਦ ਦਾਲ ਕੱਲੀ ਦਾ ਵੀ ਇਹ ਬਣ ਜਾਂਦੇ ਆ ਦਹੀਂ ਭੱਲੇ, ਪਰ ਜੇ ਥੋੜੀ ਜਿਹੀ ਤੁਸੀਂ ਵਿੱਚ ਮੂੰਗ ਦਾਲ ਮਿਕਸ ਕਰ ਲਓਗੇ ਤਾਂ ਜ਼ਿਆਦਾ ਵਧੀਆ ਬਣ ਜਾਣੀ। ਹੁਣ ਆਪਾਂ ਉਹੀ ਪਾਣੀ ਜਿਹੜਾ ਆ ਉਹ ਵਿੱਚ ਹੀ ਰਹਿਣ ਦੇਣਾ, ਧੋ ਕੇ ਆਪਾਂ ਜਿਹੜੀ ਇਹ ਦਾਲ ਆ ਇਹਨੂੰ ਭੇਂ ਕੇ ਰੱਖਿਆ ਸੀ 2 ਤੋਂ 3 ਘੰਟੇ। ਇਹੋ ਹੀ ਪਾਣੀ ਆਪਾਂ ਥੋੜਾ ਇਹਦੇ ਵਿੱਚ ਐਡ ਕਰਨਾ ਹੈ, ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪੈਂਦਾ ਹੈਗਾ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਇੱਕ ਦੋ ਵਾਰ ਜਿਹੜਾ ਇਹਨੂੰ ਗ੍ਰਾਈਂਡ ਕਰ ਲੈਣਾ ਤੇ ਇਹਦਾ ਜਿਹੜਾ ਲਿਕੁਇਡ ਆ ਉਹ ਤਿਆਰ ਕਰ ਲੈਣਾ। ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਜਿਹੜਾ ਇਹਦਾ ਲਿਕੁਇਡ ਆ ਉਹ ਬਣਨਾ ਆ। ਬਹੁਤ ਜ਼ਿਆਦਾ ਇਹਨੂੰ ਆਪਾਂ ਲਿਕੁਇਡ ਹੀ ਨਹੀਂ ਕਰਨਾ ਹੈਗਾ, ਸੰਘਣਾ ਹੋਣਾ ਚਾਹੀਦਾ ਹੈ। ਅਸੀਂ ਥੋੜੀ ਦਾਲ ਜਿਹੜੀ ਆ ਇੱਕ ਕੌਲੀ ਪੈਂਦੀ ਸੀ ਤੇ ਆਪਾਂ ਇਹਨੂੰ ਦੋ ਵਾਰ ਵਿੱਚ ਹੀ ਗ੍ਰਾਈਂਡ ਕਰ ਲਿਆ। ਬਸ ਇਹ ਖਿਆਲ ਰੱਖਣਾ ਹੈ ਜਿਹੜਾ ਪਾਣੀ ਆ ਬਿਲਕੁਲ ਥੋੜਾ ਇਹਦੇ ਵਿੱਚ ਐਡ ਕਰਨਾ। ਜਿਹੜੇ ਪਾਣੀ ਵਿੱਚ ਦਾਲ ਭੇਂ ਕੇ ਰੱਖੀ ਆ ਬਸ ਉਹੀ ਕੋਸ਼ਿਸ਼ ਕਰੋ ਕਿ ਥੋੜਾ ਥੋੜਾ ਪਾ ਕੇ ਉਹਦੇ ਨਾਲ ਹੀ ਜਿਹੜੀ ਇਹ ਗ੍ਰਾਈਂਡ ਕਰ ਲਓ। ਤੇ ਜਦੋਂ ਆਪਾਂ ਇਹ ਦਾਲ ਗ੍ਰਾਈਂਡ ਕਰਨੀ ਆ, ਨਾਲ ਹੀ ਇਹਦੇ ਵਿੱਚ ਆਪਾਂ 2 ਹਰੀਆਂ ਮਿਰਚਾਂ ਕੱਟੀਆਂ, ਥੋੜਾ ਜਿਹਾ ਅਦਰਕ ਉਹ ਵੀ ਆਪਾਂ ਐਡ ਕਰ ਲੈਣਾ ਤੇ ਕਰ ਲੈਣਾ ਜੀ ਸਾਰਾ ਇਹੋ ਮਿਕਸ। ਹਾਂਜੀ, ਹੁਣ ਸਾਰੀ ਦਾਲ ਜਿਹੜੀ ਆ ਉਹ ਗ੍ਰਾਈਂਡ ਕਰ ਲਈ ਆ ਤੇ ਇਸ ਤਰ੍ਹਾਂ ਥੋੜਾ ਜਿਹਾ ਖੁੱਲਾ ਜਿਹੜਾ ਭਾਂਡਾ ਆਪਾਂ ਲੈਣਾ ਹੈ ਜਿਹਦੇ ਵਿੱਚ ਸਾਰਾ ਇਹ ਲਿਕੁਇਡ ਆਪਾਂ ਕੱਢ ਲੈਣਾ। ਹੁਣ ਆਪਾਂ ਇਹਦੇ ਵਿੱਚ ਥੋੜਾ ਨਮਕ ਐਡ ਕਰਾਂਗੇ, ਹਾਫ ਟੇਬਲ ਸਪੂਨ ਦੇ ਕਰੀਬ ਜਿਹੜਾ ਆਪਾਂ ਨਮਕ ਆ ਇਹਦੇ ਵਿੱਚ ਪਾਉਣਾ ਆ। ਤੇ ਹੁਣ ਤੁਸੀਂ ਇਹਨੂੰ ਹੱਥ ਨਾਲ ਵੀ ਮਿਕਸ ਕਰ ਸਕਦੇ ਆ। ਆਪਾਂ ਇਹਨੂੰ 5 ਤੋਂ 10 ਮਿੰਟ ਲਗਾਤਾਰ ਜਿਹੜਾ ਉਹ ਮਿਕਸ ਕਰਨਾ ਆ, ਫੈਂਟਣਾ ਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲਗਾਤਾਰ ਕਰਨਾ ਜਦ ਤੱਕ ਇਹ ਲਿਕੁਇਡ ਥੋੜਾ ਜਿਹੜਾ ਇਹ ਫਲਫੀ ਜਿਹਾ ਨਹੀਂ ਹੋ ਜਾਂਦਾ, ਉਦ ਤੱਕ ਆਪਾਂ ਇਹਨੂੰ ਇਸ ਤਰ੍ਹਾਂ 5 ਤੋਂ 10 ਮਿੰਟ ਚੰਗੀ ਤਰ੍ਹਾਂ ਫੈਂਟ ਲਓ। ਹਾਂਜੀ, ਦਹੀਂ ਭੱਲੇ ਜਿਹੜਾ ਲਿਕੁਇਡ ਆ ਉਹ ਆਪਾਂ ਕਰ ਲਿਆ ਜੀ ਤਿਆਰ। ਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਨੂੰ ਚਟਨੀ ਚਾਹੀਦੀ ਆ ਗ੍ਰੀਨ, ਆਪਾਂ ਉਹ ਪਹਿਲਾਂ ਤਿਆਰ ਕਰ ਲੈਂਦੇ ਆ, ਬਾਅਦ ਵਿੱਚ ਬਣਾਉਂਦੇ ਆ ਜੀ ਭੱਲੇ। ਉਹਦੇ ਲਈ ਤੁਸੀਂ ਦੇਖ ਸਕਦੇ ਆ ਫਰੈਸ਼ ਜਿਹੜਾ ਧਨੀਆ ਆਪਾਂ ਲਿਆ ਆ, ਇਸ ਤਰ੍ਹਾਂ ਧਨੀਆ ਜਿਹੜਾ ਕੱਟ ਕੇ ਆਪਾਂ ਸਾਰਾ ਪਾ ਲੈਣਾ ਤੇ ਨਾਲ ਹੀ ਪਾਵਾਂਗੇ ਥੋੜਾ ਜਿਹਾ ਅਦਰਕ।
ਤੇ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨੀ ਤੁਸੀਂ ਸਪਾਈਸੀ ਬਣਾਉਣੀ ਆ ਉਹਦੇ ਅਕੋਰਡਿੰਗ ਪਾ ਲਓ। ਮੈਂ ਇਹਦੇ ਵਿੱਚ ਦੋ ਜਿਹੜੀਆਂ ਛੋਟੀਆਂ ਮਿਰਚਾਂ ਉਹ ਹੀ ਪਾਈਆਂ ਆ। ਤੁਸੀਂ ਜੇ ਵੱਧ ਸਪਾਈਸੀ ਖਾਂਦੇ ਆ ਤਾਂ ਵੱਧ ਐਡ ਕਰ ਲਓ। ਤੇ ਨਾਲ ਹੀ ਪਾਵਾਂਗੇ ਜੀ ਆਪਾਂ ਪੂਤਨਾ। ਥੋੜਾ ਜਿਹਾ ਇਹਦੇ ਵਿੱਚ ਪਾ ਦਿਓ ਜੀ ਵਾਈਟ ਨਮਕ। ਇਹਦੇ ਵਿੱਚ ਹੀ ਮਿਕਸ ਆ ਜੀ ਚਾਟ ਮਸਾਲਾ ਜਿੱਦਾਂ ਹੁੰਦਾ, ਉਹ ਹੀ ਨਮਕ ਪਾਇਆ ਆਪਾਂ। ਤੇ ਨਾਲ ਹੀ ਥੋੜਾ ਪਾ ਦਾਂਗੇ ਵਾਈਟ। ਬਿਲਕੁਲ ਥੋੜਾ ਜਿਹਾ ਪਾਣੀ ਆਪਾਂ ਪਾਵਾਂਗੇ, 1 ਤੋਂ 2 ਟੇਬਲ ਸਪੂਨ। ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਇਹ ਚਟਨੀ ਵਿੱਚ ਜ਼ਿਆਦਾ ਮਸਾਲੇ ਨਹੀਂ ਪੈਂਦੇ। ਬਾਅਦ ਵਿੱਚ ਆਪਾਂ ਇਹਦੇ ਨਾਲ ਸਵੀਟ ਜਿਹੜੀ ਚਟਨੀ ਆ ਉਹ ਵੀ ਪਾਵਾਂਗੇ ਤੇ ਦਹੀਂ ਦੇ ਨਾਲ ਵਧੀਆ ਟੇਸਟ ਜਿਹੜਾ ਇਹਦਾ ਬਣ ਜਾਂਦਾ ਹੈ। ਹਾਂਜੀ, ਹੁਣ ਚਟਨੀ ਵੀ ਆਪਾਂ ਤਿਆਰ ਕਰ ਲਈ ਆ ਤੇ ਲਿਕੁਇਡ ਵੀ। ਹੁਣ ਇਹ ਲਏ ਆ ਜੀ ਆਪਾਂ ਪੰਜ ਮਸਾਲੇ: ਜੀਰਾ, ਧਨੀਆ, ਸੌਂਫ, 5 ਤੋਂ 6 ਲਏ ਲੌਂਗ ਤੇ ਕਾਲੀ ਮਿਰਚ। ਇਹਨੂੰ ਆਪਾਂ ਪੈਨ ਦੇ ਵਿੱਚ ਥੋੜਾ ਜਿਹਾ ਸੇਕ ਲਗਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਹੈ। ਇਹ ਮਸਾਲਾ ਆਪਾਂ ਨੂੰ ਦਹੀਂ ਭੱਲਿਆਂ ਵਾਸਤੇ ਜਿਹੜਾ ਚਾਹੀਦਾ ਹੈ ਉਹ ਆਪਾਂ ਤਿਆਰ ਕਰਨਾ। ਤੇ ਜਦੋਂ ਤੁਸੀਂ ਇਹਨੂੰ ਗ੍ਰਾਈਂਡ ਕਰਨਾ ਹੈ ਤੇ ਇਹਦੇ ਵਿੱਚ ਥੋੜੀ ਜਿਹੀ ਜਿਹੜਾ ਕਸ਼ਮੀਰੀ ਲਾਲ ਪਾਊਡਰ ਜਾਂ ਦੇਗੀ ਮਿਰਚ ਹੈ ਤੁਹਾਡੇ ਕੋਲ, ਉਹ ਮਸਾਲੇ ਦੇ ਵਿੱਚ ਬਾਅਦ ਵਿੱਚ ਥੋੜੀ ਜਿਹੀ ਉਹਨੂੰ ਐਡ ਕਰ ਲਓ। ਉਹਦੇ ਨਾਲ ਇਹ ਹੈ ਕਿ ਇਹਦਾ ਕਲਰ ਬਹੁਤ ਵਧੀਆ ਮਸਾਲੇ ਦਾ ਆ ਜਾਣਾ ਹੈ। ਇਸਦਾ ਥੋੜਾ ਜਿਹਾ ਸੇਕ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰਕੇ ਪਾਊਡਰ ਬਣਾ ਲੈਣਾ। ਤੇ ਨਾਲ ਹੀ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਆ ਕੜਾਈ ਆਪਾਂ ਰੱਖ ਲਈ ਆ ਤੇ ਹੁਣ ਇਹਦੇ ਵਿੱਚ ਤੇਲ ਐਡ ਕਰਾਂਗੇ ਤਾਂ ਆਪਾਂ ਭੱਲੇ ਜਿਹੜੇ ਆ ਉਹ ਰੈਡੀ ਕਰਦੇ ਆ। ਤੇ ਨਾਲ ਹੀ ਇੱਧਰ ਜਦੋਂ ਆਪਾਂ ਭੱਲੇ ਰੈਡੀ ਕਰਨੇ ਆ, ਫਰਾਈ ਕਰਨੇ ਆ, ਤੇ ਉਸ ਦੇ ਨਾਲ ਹੀ ਇੱਕ ਬਰਤਨ ਵਿੱਚ ਪਾਣੀ ਜ਼ਰੂਰ ਲੈ ਲਓ, ਥੋੜਾ ਖੁੱਲਾ ਚਾਹੀਦਾ ਆ। ਤੇ ਨਾਲ ਹੀ ਤੁਸੀਂ ਦੇਖ ਸਕਦੇ ਆ ਹਿੰਗ ਜਿਹੜੀ 1 ਟੇਬਲ ਸਪੂਨ ਆਪਾਂ ਪਾਣੀ ਵਿੱਚ ਪਹਿਲਾਂ ਭਿਉਂ ਕੇ ਰੱਖ ਲਈ ਸੀ ਤੇ ਉਸ ਪਾਣੀ ਦੇ ਵਿੱਚ ਆਪਾਂ ਇਹਨੂੰ ਐਡ ਕਰ ਲੈਣਾ। ਤੇ ਇਹਦੇ ਵਿੱਚ ਆਪਾਂ ਜਦੋਂ ਇਹਨੂੰ ਮਿਕਸ ਕੀਤਾ ਸੀ ਥੋੜਾ ਨਮਕ ਪਾ ਲਿਆ ਸੀ। ਹੁਣ ਤੇਲ ਦੀ ਥੋੜੀ ਜਿਹੀ ਆਪਾਂ ਵੇਟ ਕਰਨੀ ਆ। ਬਹੁਤ ਜ਼ਿਆਦਾ ਜਿਹੜੀ ਫਲੇਮ ਆ ਉਹ ਤੇਜ਼ ਨਹੀਂ ਹੋਣਾ ਚਾਹੀਦਾ। ਜਦੋਂ ਤੇਲ ਥੋੜਾ ਗਰਮ ਹੋ ਗਿਆ ਆ ਤੇ ਫਲੇਮ ਆਪਾਂ ਮੀਡੀਅਮ ਕਰ ਲੈਣਾ ਹੈ ਤੇ ਫਿਰ ਆਪਾਂ ਜਿਹੜੇ ਭੱਲੇ ਆ ਫਿਰ ਬਣਾਵਾਂਗੇ। ਤੇ ਮਸਾਲਾ ਹੋ ਗਿਆ ਆ ਜੀ ਗਰਮ ਤੇ ਗੈਸ ਕਰ ਦਿੱਤਾ ਮੈਂ ਬੰਦ। ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ ਤੇ ਵਿੱਚ ਪਾਊਡਰ ਜ਼ਰੂਰ ਪਾਇਓ। ਕੋਈ ਵੀ ਤੁਹਾਡੇ ਕੋਲ ਰੈੱਡ ਆ, ਕੋਈ ਵੀ ਆ ਪਾਊਡਰ ਇਹਦੇ ਵਿੱਚ ਮਿਕਸ ਕਰ ਲਓ, ਚਾਹੇ ਦੇਗੀ ਮਿਰਚ ਚਾਹੇ ਕਸ਼ਮੀਰੀ ਲਾਲ ਪਾਊਡਰ। ਜਿੱਦਾਂ ਹੀ ਤੇਲ ਗਰਮ ਹੁੰਦਾ ਆ ਤੇ ਕੋਲ ਇੱਕ ਕੌਲੀ ਦੇ ਵਿੱਚ ਪਾਣੀ ਜ਼ਰੂਰ ਥੋੜਾ ਜਿਹਾ ਲੈ ਲਓ ਤੇ ਇਸ ਤਰ੍ਹਾਂ ਹੱਥ ਜਿਹੜਾ ਹਰ ਵਾਰ ਆਪਾਂ ਥੋੜਾ ਜਿਹਾ ਗਿੱਲਾ ਕਰਾਂਗੇ ਤੇ ਫਿਰ ਆਪਾਂ ਜਿਹੜਾ ਇਹਨੂੰ ਪਾਊਡਰ ਨੂੰ ਇਸ ਤਰ੍ਹਾਂ ਆਪਾਂ ਇਹਨੂੰ ਥੋੜਾ ਥੋੜਾ ਪਾਉਂਦੇ ਜਾਣਾ ਹੈ ਤੇ ਬਣਾਉਂਦੇ ਜਾਣਾ। ਹਰ ਵਾਰੀ ਹੱਥ ਆਪਾਂ ਜਿਹੜਾ ਇਸ ਤਰ੍ਹਾਂ ਗਿੱਲਾ ਕਰ ਲੈਣਾ ਹੈ, ਫਿਰ ਹੀ ਆਪਾਂ ਪਾਉਣਾ। ਉਹਦੇ ਨਾਲ ਕੀ ਆ ਕਿ ਆਪਣੇ ਹੱਥ ਦੇ ਨਾਲ ਨਾ ਹੀ ਚਿਪਕਣੇ ਆ ਤੇ ਨਾ ਹੀ ਇਹੋ ਖੁੱਲਣੇ ਆ। ਤੁਸੀਂ ਇਸ ਦਾ ਸਾਈਜ਼ ਆਪਣੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ, ਜਿੰਨਾ ਵੀ ਤੁਹਾਨੂੰ ਪਸੰਦ ਆ। ਇਹ ਫੁੱਲ ਵੀ ਜਾਂਦੇ ਆ, ਤੁਸੀਂ ਦੇਖ ਸਕਦੇ ਜੋ ਥੋੜਾ ਸੇਕ ਲੱਗਣਾ ਆ, ਜੇ ਖੁਦ ਉੱਪਰ ਆਉਂਦੇ ਆ ਤੇ ਇਹਦਾ ਮਤਲਬ ਆ ਕਿ ਭੱਲੇ ਬਿਲਕੁਲ ਤੁਹਾਡੇ ਜਿਹੜੇ ਪਰਫੈਕਟ ਬਣੇ ਆ। ਇਸੇ ਤਰ੍ਹਾਂ ਹੀ ਸਾਰੇ ਹੋਣੇ ਆ। ਮੈਂ ਸਾਈਜ਼ ਛੋਟੇ ਬਣਾਉਂਦੀ ਪਈ ਆ, ਤੁਸੀਂ ਆਪਣੇ ਅਕੋਰਡਿੰਗ ਇਹਦਾ ਸਾਈਜ਼ ਜਿਹੜਾ ਆ ਵੱਡਾ ਛੋਟਾ ਕਰ ਸਕਦੇ ਆ। ਤੁਸੀਂ ਦੇਖ ਸਕਦੇ ਤੇਲ ਵਿੱਚ ਜਿਹੜੇ ਆਪਣੇ ਆਪ ਇਹ ਭੱਲੇ ਆ ਉੱਪਰ ਆ ਗਏ ਆ। ਤੇ ਇਸੇ ਤਰ੍ਹਾਂ ਹੀ ਆਪਾਂ ਜਿੰਨਾ ਵੀ ਤੇਲ ਆ ਉਹਦੇ ਅਕੋਰਡਿੰਗ ਜਿਹੜੇ ਆਪਾਂ ਇਹੋ ਐਡ ਕਰਨੇ। ਬਸ ਇੱਕ ਜਗ੍ਹਾ ਇਸ ਤਰ੍ਹਾਂ ਰੱਖ ਕੇ ਪੂਰਾ ਲਿਕੁਇਡ ਉਹਦੇ ਉੱਪਰ ਪਾ ਦਿਓ। ਬਹੁਤ ਵਧੀਆ ਇਹ ਫਲਫੀ ਤੇ ਵਿੱਚੋਂ ਬਿਲਕੁਲ ਸੌਫਟ ਬਣਨੇ ਆ। ਗੈਸ ਦਾ ਫਲੇਮ ਘੱਟ ਕਰ ਲਓ ਤਾਂ ਕਿ ਅੰਦਰੋਂ ਵੀ ਚੰਗੀ ਤਰ੍ਹਾਂ ਬਣ ਜਾਣ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਸਾਰੇ ਭੱਲੇ ਜਿਹੜੇ ਦੇਖ ਲਓ ਤੇਲ ਦੇ ਉੱਪਰ ਆ ਗਏ ਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਲਟ ਪਲਟ ਕੇ ਇੱਕ ਦੋ ਵਾਰ ਦੋਨੋਂ ਸਾਈਡ ਤੋਂ ਸੇਕ ਲੈਣਾ ਆ। ਲਾਈਟ ਬਰਾਊਨ ਕਰਨੇ ਆ, ਜ਼ਿਆਦਾ ਸੇਕ ਨਹੀਂ ਲਗਾਉਣਾ ਤਾਂ ਕਿ ਅੰਦਰਲੀ ਸਾਈਡ ਤੋਂ ਵੀ ਪੂਰੀ ਤਰ੍ਹਾਂ ਬਣ ਜਾਣ। ਬਹੁਤ ਵਧੀਆ ਇਸ ਤਰ੍ਹਾਂ ਬਣਦੇ ਆ, ਫਲਫੀ ਆ ਤੇ ਅੰਦਰਲੀ ਸਾਈਡ ਤੋਂ ਬਿਲਕੁਲ ਸੌਫਟ ਹੋਣਗੇ। ਤੁਸੀਂ ਦੋਨੋਂ ਦਾਲਾਂ Mix ਕਰਕੇ ਬਣਾਓ, ਇਹਦੇ ਨਾਲ ਥੋੜਾ ਜਿਹਾ ਇਹਦੇ ਵਿੱਚ ਡਿਫਰੈਂਸ ਜ਼ਰੂਰ ਆਉਂਦਾ ਆ। ਬਹੁਤ ਸੌਫਟ ਭੱਲੇ ਜਿਹੜੇ ਤਿਆਰ ਹੁੰਦੇ ਆ। ਬਸ ਫਲੇਮ ਜਿਹੜਾ ਆ ਉਹ ਤੁਸੀਂ ਮੀਡੀਅਮ ਰੱਖਣਾ ਆ, ਹਾਈ ਨਹੀਂ ਰੱਖਣਾ। ਜਦੋਂ ਇਸ ਤਰ੍ਹਾਂ ਲਾਈਟ ਬਰਾਊਨ ਹੋ ਗਏ ਆ ਤਾਂ ਆਪਾਂ ਜਿਹੜਾ ਪਾਣੀ ਕੋਲ ਰੈਡੀ ਕਰਕੇ ਰੱਖਿਆ ਆ ਉਹਦੇ ਵਿੱਚ ਆਪਾਂ ਕੱਢ ਕੇ ਇਹ ਜਿਹੜੇ ਪਾਉਂਦੇ ਜਾਣਾ। ਘਰ ਵਿੱਚ ਤੁਸੀਂ ਬਣਾ ਕੇ ਖਾਓ ਜੀ ਦਹੀਂ ਭੱਲੇ ਦੀ ਸਪੈਸ਼ਲ ਪਲੇਟ, ਤੇ ਬਾਹਰ ਜਾ ਕੇ ਖਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਕਈਆਂ ਨੇ ਕਮੈਂਟ ਕਰਨਾ ਵੀ ਦੀਦੀ ਗਰਮੀ ਬਹੁਤ ਆ, ਬਣਾਉਣਾ ਬਹੁਤ ਔਖਾ। ਇਹ ਤਾਂ ਗੱਲ ਸਹੀ ਆ ਜੀ, ਗਰਮੀ ਸਾਡੇ ਬਹੁਤ ਆ, ਪਰ ਜੇ ਹੁਣ ਕੁਝ ਵਧੀਆ ਖਾਣਾ ਆ ਤੇ ਫਿਰ ਥੋੜਾ ਜਿਹਾ ਕਸ਼ਟ ਤਾਂ ਜੀ ਕਰਨਾ ਹੀ ਪੈਣਾ ਆ। ਥੋੜਾ ਜਿਹਾ ਕਸ਼ਟ ਕਰੋ ਤੇ ਬਣਾਓ ਫਿਰ ਵਧੀਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਬਹੁਤ ਸੋਹਣਾ ਕਲਰ ਆ ਗਿਆ। ਥੋੜਾ ਜਿਹਾ ਸੇਕ ਹੋਰ ਲਗਾਵਾਂਗੇ ਆਪਾਂ, ਲਾਈਟ ਬਰਾਊਨ ਹੀ ਕਰਨੇ ਆ। ਤੇ ਨਾਲ ਹੀ ਆਪਾਂ ਜਿਹੜਾ ਪਾਣੀ ਕੋਲ ਰੱਖਿਆ ਉਹਦੇ ਵਿੱਚ ਆਪਾਂ ਐਡ ਕਰ ਦੇਣਾ। ਬਸ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਤੇਲ ਕੱਢ ਲਓ ਤੇ ਪਾਣੀ ਵਿੱਚ ਪਾਉਂਦੇ ਜਾਓ।
ਸਾਈਜ਼ ਜੇ ਤੁਹਾਨੂੰ ਇਹ ਛੋਟਾ ਲੱਗਦਾ ਆ ਤੇ ਤੁਸੀਂ ਵੱਡੇ ਸਾਈਜ਼ ਦੇ ਬਣਾ ਸਕਦੇ ਆ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਰੈਡੀ ਕਰ ਲੈਣੇ ਆ ਤੇ ਬਾਅਦ ਵਿੱਚ ਆਪਾਂ ਤੁਹਾਨੂੰ ਪਲੇਟ ਤਿਆਰ ਕਰਕੇ ਜਿਹੜੀ ਦਿਖਾਉਂਦੇ। ਦੇਖੋ ਜੀ, ਸਾਰੇ ਬਹੁਤ ਵਧੀਆ ਭੱਲੇ ਜਿਹੜੇ ਫੁੱਲ ਕੇ ਕਿੰਨੇ ਵਧੀਆ ਰੈਡੀ ਹੋਏ। ਇਹ ਸਾਈਜ਼ ਮੈਂ ਥੋੜਾ ਜਿਹਾ ਪਹਿਲਾਂ ਨਾਲੋਂ ਬਣਾਇਆ ਜੀ ਵੱਡਾ। ਇਸ ਤਰ੍ਹਾਂ ਹੀ ਆਪਾਂ ਪਾਣੀ ਵਿੱਚ ਪਾ ਲੈਣਾ ਹੈ ਤੇ ਨਾਲ ਹੀ ਆਪਾਂ ਹੱਥ ਨਾਲ ਥੋੜਾ ਜਿਹਾ ਪ੍ਰੈਸ ਕਰਕੇ ਜਿਹੜੇ ਆਪਾਂ ਪਹਿਲਾਂ ਪਾਣੀ ਵਿੱਚ ਐਡ ਕੀਤੇ ਆ ਉਹ ਆਪਾਂ ਬਾਹਰ ਕੱਢ ਲੈਣੇ। ਸਾਰੇ ਜਿਹੜੇ ਆਪਾਂ ਇਸ ਤਰ੍ਹਾਂ ਪਹਿਲਾਂ ਰੈਡੀ ਕਰ ਲੈਣੇ। ਹਾਂਜੀ, ਸਾਰੇ ਦਹੀਂ ਭੱਲੇ ਜਿਹੜੇ ਆਪਾਂ ਫਰਾਈ ਕਰਕੇ ਰੈਡੀ ਕਰ ਲਏ ਆ, ਤੁਸੀਂ ਦੇਖ ਸਕਦੇ ਆ ਸਾਰੇ ਪਾਣੀ ਵਿੱਚ ਪਾ ਲਏ ਆ। ਇਹਨੂੰ ਆਪਾਂ 5 ਤੋਂ 7 ਮਿੰਟ ਇਸੇ ਤਰ੍ਹਾਂ ਪਾਣੀ ਵਿੱਚ ਰੱਖਣਾ ਆ ਤੇ ਹੁਣ ਇਸ ਤਰ੍ਹਾਂ ਦੋਨੋਂ ਹਥੇਲੀਆਂ ਦੇ ਨਾਲ ਆਪਾਂ ਇਸ ਤਰ੍ਹਾਂ ਪਾਣੀ ਜਿਹੜਾ ਕੱਢ ਲੈਣਾ। ਬਹੁਤ ਵਧੀਆ ਸੌਫਟ ਇੱਕਦਮ ਵਿੱਚੋਂ ਵੀ ਬਹੁਤ ਵਧੀਆ ਬਣੇ ਆ। ਤੁਸੀਂ ਇਸੇ ਤਰ੍ਹਾਂ ਟਰਾਈ ਕਰਿਓ, ਦੋਨੋਂ ਦਾਲਾਂ ਜਿਹੜੀਆਂ Mix ਕਰਕੇ ਉੜਦ ਦਾਲ ਤੇ ਮੂੰਗ ਦਾਲ ਥੋੜੀ ਜਿਹੀ ਵਿੱਚ Mix ਕਰ ਲਓ। ਇਸ ਤਰ੍ਹਾਂ ਸਾਰੇ ਆਪਾਂ ਜਿਹੜੇ ਪਾਣੀ ਕੱਢ ਕੇ ਤੇ ਸਾਈਡ ਤੇ ਕਰ ਲੈਣੇ ਆ। ਹੁਣ ਆਪਾਂ ਲਈ ਆ ਜੀ ਇੱਕ ਪਲੇਟ ਤੇ ਉਹਦੇ ਵਿੱਚ ਇਸ ਤਰ੍ਹਾਂ ਆਪਾਂ ਹੁਣ ਇੱਕ ਪਲੇਟ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਹਾਂਜੀ, ਇਹ ਲਿਆ ਜੀ ਆਪਾਂ ਦਹੀਂ ਤੇ ਇਹਦੇ ਵਿੱਚ ਪਹਿਲਾਂ ਤੁਸੀਂ ਖੰਡ ਜ਼ਰੂਰ ਐਡ ਕਰ ਲਓ ਥੋੜੀ ਤੇ ਹੁਣ ਆਪਾਂ ਪਹਿਲਾਂ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਆਪਾਂ ਕਵਰ ਕਰ ਲੈਣੇ ਆ ਚੰਗੀ ਤਰ੍ਹਾਂ। ਭੱਲੇ ਜਿਹੜੇ ਭੱਲੇ ਆ ਉਹ ਦਹੀਂ ਪੂਰਾ ਵਿੱਚ ਹੋਵੇ ਵਧੀਆ ਤੇ ਫਿਰ ਹੀ ਇਹਨਾਂ ਦਾ ਸਵਾਦ ਜਿਹੜਾ ਵਧੀਆ ਆਉਂਦਾ ਹੈ। ਇਸ ਤਰ੍ਹਾਂ ਕਵਰ ਕਰ ਲਓ ਤੇ ਬਾਅਦ ਵਿੱਚ ਆਪਾਂ ਜਿਹੜੀ ਗ੍ਰੀਨ ਚਟਨੀ ਤਿਆਰ ਕੀਤੀ ਸੀਗੀ ਉਹ ਆਪਾਂ ਇੱਥੇ ਪਾਵਾਂਗੇ। ਥੋੜੀ ਐਡ ਕਰਾਂਗੇ ਰੈੱਡ। ਤੁਸੀਂ ਜੇ ਸਪਾਈਸੀ ਪਸੰਦ ਕਰਦੇ ਆ ਤਾਂ ਜਿਹੜੀ ਸਵੀਟ ਆ ਉਹਦੇ ਵਿੱਚ ਨਾ ਐਡ ਕਰੋ ਤੇ ਜੇ ਤੁਸੀਂ ਇਕੱਲਾ ਸਪਾਈਸੀ ਖਾਣਾ ਸਪਾਈਸੀ ਖਾ ਲਓ, ਜੇ ਥੋੜੀ ਸਵੀਟ ਐਡ ਕਰਨੀ ਤਾਂ ਉਹ ਵੀ ਕਰ ਸਕਦੇ ਆ। ਤੇ ਇਹ ਮਸਾਲਾ ਜਿਹੜਾ ਆਪਾਂ ਥੋੜਾ ਸੇਕ ਲਗਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ, ਤੁਸੀਂ ਦੇਖ ਸਕਦੇ ਆ ਪਾਊਡਰ ਬਣ ਗਿਆ ਬਹੁਤ ਵਧੀਆ। ਤੇ ਇਹਨੂੰ ਜ਼ਰੂਰ ਲਾਸਟ ਤੇ ਪਾਓ, ਇਹਦਾ ਟੇਸਟ ਜਿਹੜਾ ਬਿਲਕੁਲ ਵੱਖਰਾ ਆਉਣਾ ਹੈ ਤੇ ਬਹੁਤ ਜ਼ਬਰਦਸਤ ਜਿਹੜਾ ਸਵਾਦ ਉਹ ਬਣਨਾ। ਤੇ ਇਸ ਦੇ ਨਾਲ ਹੀ ਰੈਡੀ ਹੈ ਜੀ ਆਪਣੀ ਦਹੀਂ ਭੱਲੇ ਦੀ ਸਪੈਸ਼ਲ ਪਲੇਟ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜਲਦੀ ਕਰ ਲਓ ਜੀ ਸਬਸਕ੍ਰਾਈਬ। ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਛੋਟੀਆਂ ਛੋਟੀਆਂ ਵਧੀਆ ਵੀਡੀਓ। ਤੇ ਇਸ ਦੇ ਨਾਲ ਹੀ ਮਿਲਦੇ ਹਾਂ ਜੀ ਆਪਾਂ ਨੈਕਸਟ ਰੈਸਪੀ ਦੇ ਨਾਲ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।